ਬਹੁਤ ਖੁਸ਼ੀਆਂ ਦਿੱਤੀਆਂ ਬਾਬਾ ਜੀ ਨੇ, ਬੜਾ ਕੁਛ ਦਿੱਤਾ। ਬਾਬਾ ਜੀ ਦਾ ਇੰਨੀ ਸੇਵਾ ਕਰਨ ਦਾ ਮਨ ਕਰਦਾ ਨਾ ਕਿ ਇੱਥੋਂ ਜਾਈਏ ਹੀ ਨਾ, ਹਰਦਮ ਇੱਥੇ ਹੀ ਰਹੀਏ, ਬਸ ਸੇਵਾ ਕਰਦੇ ਰਹੀਏ ਬਸ। ਸਾਡੇ ਘਰ ਰੋਟੀ ਤੋਂ ਵੀ ਅਜਿਹੀ ਆਦਤ ਹੁੰਦੀ ਸੀ। ਬਾਬਾ ਜੀ ਦੀ ਇੰਨੀ ਕਿਰਪਾ ਹੋਈ ਕਿ ਨਾ ਮੈਂ ਕੁਛ ਕਹਿ ਹੀ ਨਹੀਂ ਸਕਦੀ। ਅੱਜ ਬੜਾ ਹੀ ਕੁਛ ਦਿੱਤਾ ਬਾਬਾ ਜੀ ਨੇ।
ਜਨਵਰੀ ਤੋਂ ਆਉਣ ਲੱਗੀ ਸੀ ਮੈਂ। ਪਹਿਲਾਂ ਸਾਡਾ ਘਰ ਵੀ ਨਹੀਂ ਇੰਨਾ ਬਣਿਆ ਹੋਇਆ ਸੀਗਾ, ਮਤਲਬ ਆਹੀ 3 ਮਹੀਨਿਆਂ ਦੇ ਵਿੱਚ ਵਿੱਚ ਸਾਡਾ ਘਰ ਵੀ ਵਧੀਆ ਬਣ ਗਿਆ, ਬ੍ਰਦਰ ਵੀ ਵਧੀਆ ਜੌਬ ਤੇ ਲੱਗ ਗਿਆ, ਮਤਲਬ ਸਾਰਾ ਕਾਰੋਬਾਰ ਸਾਡਾ ਵਧੀਆ ਚੱਲਦਾ।
ਵੀ ਬਾਬਾ ਜੀ ਦੀ ਪੂਰੀ ਕਿਰਪਾ ਹੋਈ।
ਪੂਰੀ ਪੂਰੀ ਜੀ।
ਮੈਂ ਜਦੋਂ ਛੋਟਾ ਬੱਚਾ ਸੀਗਾ, ਬੇਬੀ ਸੀਗਾ, ਮੈਂ ਉਦੋਂ ਦਾ ਆਉਂਦਾ ਵਾ।
ਉਦੋਂ ਤੋਂ ਆ ਰਹੇ ਹੋ ਤੇ ਕਿੱਦਾਂ ਲੱਗਦਾ ਜਦੋਂ ਤੁਸੀਂ ਇੱਥੇ ਆਉਂਦੇ ਹੋ, ਕਿੰਨਾ ਦਾ ਦਿਲ ਖੁਸ਼ ਹੁੰਦਾ ਹੈ?
ਵਧੀਆ ਲੱਗਦਾ ਵਾ।
ਤਾਂ ਫਿਰ ਤੁਸੀਂ ਸ਼ਬਦ ਸੁਬਦ ਕੋਈ ਯਾਦ ਕੀਤਾ ਹੋਇਆ?
ਚੌਪਈ ਸਾਹਿਬ ਦਾ ਸਾਰਾ ਪਾਠ ਆਉਂਦਾ।
ਤੇ ਸੁਣਾਓ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ, ਹਮਰੇ ਦੋਸ਼ ਸਭੇ ਤੁਮ ਘਾਵੋ ਆਪ ਹਾਥ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿਉਂਕਿ ਬੱਚੇ ਜਿਹੜੇ ਪਾਠ ਉਹਨਾਂ ਨੂੰ ਕੰਠ ਯਾਦ ਹੈ?
ਹਾਂਜੀ, ਸਿੱਖਦਾ ਰੋਜ਼ ਜਦੋਂ ਕੰਠ ਬਾਬਾ ਦੀਪ ਸਿੰਘ ਗੁਰਦੁਆਰੇ ਹੀ ਸ਼ੁਰੂ ਕੀਤਾ ਸੀ ਨੇ ਤੇ ਇੱਥੋਂ ਹੀ ਮੈਡਮ ਇਹਨੂੰ ਆਨਲਾਈਨ ਸਿਖਾਉਂਦੇ ਆ ਪਾਠ ਸਾਰਾ। ਇਹਨਾਂ ਨੂੰ ਜਪਜੀ ਸਾਹਿਬ ਦਾ ਸ਼ੁਰੂ ਕੀਤਾ ਹੈਗਾ, ਵਿਸਾਖੀ ਦੇ ਕਵਿਤਾ, ਬਾਬਾ ਦੀਪ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਹਰ ਚੀਜ਼ ਤੇ ਕਵਿਤਾ ਬੋਲਦਾ ਹੈਗਾ ਜੀ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਚੀ ਦੇ ਜਿਹੜੇ ਪੈਰ, ਕਿਉਂਕਿ ਸੜਕ ਬਹੁਤ ਜ਼ਿਆਦਾ ਗਰਮ ਹੈ, ਸਾਨੂੰ ਖੁਦ ਬਹੁਤ ਜ਼ਿਆਦਾ ਗਰਮ ਲੱਗ ਰਹੀ ਹੈ, ਤੇ ਆਪਣੇ ਪਿਤਾ ਦੇ ਪੈਰਾਂ ਦੇ ਉੱਤੇ ਬੱਚੀ ਨੇ ਪੈਰ ਰੱਖੇ ਨੇ ਤਾਂ ਕਿ ਗਰਮੀ ਜੋ ਹੈ ਨਾ ਲੱਗੇ। ਕਿੱਦਾਂ ਬੇਟਾ, ਕਿੱਦਾਂ ਗਰਮੀ ਲੱਗ ਰਹੀ ਹੈ? ਫਿਰ ਵੀ ਬਾਬਾ ਜੀ ਦੇ ਘਰ ਆਏ ਹੋ, ਕੀ ਮੰਗਣ ਆਏ ਹੋ ਬਾਬਾ ਜੀ ਨੂੰ? ਬਾਬਾ ਜੀ ਪਾਸ ਕਰ ਦੇਣਾ।
ਬਾਬਾ ਜੀ ਮੇਰਾ ਮੰਗਿਆ ਸਾਰਾ ਕੁਝ ਦੇ ਦਿੰਦੇ।
ਬਾਬਾ ਜੀ ਕੋਲ ਆਈ ਸੀ ਵੈਸੇ ਮੱਥਾ ਟੇਕਣ ਵਾਸਤੇ, ਚੁਪਹਿਰਾ ਕੱਟਣ ਵਾਸਤੇ।
ਚੁਪਹਿਰੇ ਸਾਹਿਬ ਵਿੱਚ।
ਇੱਕ ਵਾਰੀ ਮਹਾਰਾਜ ਦੀ ਬਾਣੀ ਦੇ ਲੜ ਲੱਗ ਜਾਂਦਾ ਨਾ, ਉਹ ਇਹੋ ਜਿਹੇ ਵਹਿਮਾਂ ਭਰਮਾਂ 'ਚ ਪੈਂਦਾ ਹੀ ਨਹੀਂ ਜੀ। ਵਹਿਮਾਂ ਭਰਮਾਂ 'ਚ ਪੈਣਾ ਕਾਹਦੇ ਵਾਸਤੇ, ਕਿਉਂਕਿ ਬਾਬਾ ਜੀ ਤਾਂ ਬੜੇ ਦੂਰੋਂ ਦੂਰੋਂ ਹੀ ਸੁਣ ਲੈਂਦੇ ਨੇ। ਜੇ ਅਸੀਂ ਦੂਰੋਂ ਖੜ੍ਹ ਕੇ ਵੀ ਅਰਦਾਸ, ਘਰ ਬੈਠੇ ਵੀ ਅਰਦਾਸ ਲਾ ਦੇਣੇ ਨਾ, ਸਾਡੀ ਅਰਦਾਸ ਤਾਂ ਵੀ ਪੂਰੀ ਹੋ ਜਾਂਦੀ ਹੈ।
ਬਹੁਤ ਵਧੀਆ ਵਧੀਆ, ਇਸ ਤੋਂ ਉੱਪਰ ਕੋਈ ਚੀਜ਼ ਹੀ ਨਹੀਂ ਹੈ।
ਕੀ ਮਨੋਕਾਮਨਾ ਕੁਝ ਲੈ ਕੇ ਆਏ ਹੋ, ਬਾਬੇ ਨੇ ਪੂਰੀ ਕੀਤੀ ਹੋਵੇ?
ਸਾਰੀਆਂ ਪੂਰੀਆਂ ਉਹੀ ਕਰਨ ਵਾਲਾ, ਕੋਈ ਹੋਰ ਨਹੀਂ ਕਰ ਸਕਦਾ। ਜਿੱਥੇ ਉਹ ਉੱਥੇ ਕੋਈ ਵੀ ਨਹੀਂ ਹੈਗਾ। ਕੋਈ ਹੋਰ ਕੋਈ ਮਨੋਕਾਮਨਾ ਦਿਲ ਦੀ ਕੋਈ ਪੂਰੀ ਨਹੀਂ ਕਰ ਸਕਦਾ, ਵਾਹਿਗੁਰੂ ਹੀ ਕਰ ਸਕਦਾ।
ਸਵੇਰੇ 8 ਵਜੇ ਤੋਂ ਹੀ ਚੁਪਹਿਰਾ ਸੰਗਤ ਬਹਿਣੀ ਸ਼ੁਰੂ ਹੋ ਜਾਂਦੀ, 12 ਵਜੇ ਤੋਂ 4 ਵਜੇ ਤੱਕ ਹੈਗਾ। ਖੁੱਲ੍ਹੇ ਲੰਗਰ ਸਾਰੀ ਮੈਨੇਜਿੰਗ ਕਮੇਟੀ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ ਖੁੱਲ੍ਹੇ ਲੰਗਰ ਚੱਲ ਰਹੇ ਨੇ। ਸੰਗਤ ਦਾ ਕੋਈ ਅੰਤ ਹੀ ਨਹੀਂ ਹੈਗਾ, ਹੜ੍ਹ ਆਇਆ ਹੋਇਆ ਚਾਰੇ ਪਾਸੇ।
ਇੱਥੇ ਆ ਕੇ ਇਸ ਦਰ ਤੇ ਜੋ ਮੰਗਦੇ ਆ ਪੂਰਾ ਹੁੰਦਾ?
ਪੂਰਾ ਹੁੰਦਾ, ਬਹੁਤ ਛੇਤੀ ਵੀ ਸੁਣਦੇ ਆ ਬਾਬਾ ਜੀ, ਸਾਰਿਆਂ ਦੀ ਸੁਣਦੇ ਆ, ਸਾਡੀ ਮੇਰੀ ਬਹੁਤ ਛੇਤੀ ਸੁਣੀ ਹੈ।
ਜਿਹੜੀ ਸੜਕ ਹੈ ਪੂਰੀ ਤਰ੍ਹਾਂ ਗਰਮ ਹੋ ਚੁੱਕੀ ਹੈ, ਲੇਕਿਨ ਸੰਗਤਾਂ ਜਿਹੜੀਆਂ ਨੰਗੇ ਪੈਰਾਂ ਜਿਹੜੇ ਆਪਣੀ ਉਡੀਕ ਕਰ ਰਹੇ ਨੇ ਅੰਦਰ ਮੱਥਾ ਟੇਕਣ ਵਾਸਤੇ। ਤੁਸੀਂ ਦੇਖ ਸਕਦੇ ਹੋ ਨੰਗੇ ਪੈਰ ਜਿਹੜੀ ਹੈ ਤਪਦੀ ਜ਼ਮੀਨ ਤੇ ਜਿਹੜੇ ਸੜਕ ਤੇ ਜਿਹੜੀ ਸੰਗਤ ਜਿਹੜੀ ਇਸ ਸਮੇਂ ਮੌਜੂਦ ਹੈ।
ਵਧੀਆ ਲੱਗਦਾ ਹੈ, ਮਾਲਕ ਨੇ ਸਭ ਕੁਝ ਦਿੱਤਾ ਹੈ, ਬਹੁਤ ਖੁਸ਼ ਹਾਂ।
ਸਭ ਕੁਝ ਮਿਲਦਾ ਇਸ ਦਰ ਤੇ ਆ ਕੇ?
ਸਭ ਕੁਝ ਮਿਲਦਾ, ਹਾਂਜੀ।
ਦੁਨੀਆ ਦੀ ਸੰਗਤ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਨਾ, ਉਵੇਂ ਸੰਗਤ ਦਾ ਵਾਧਾ ਹੁੰਦਾ ਜਾਂਦਾ ਜੀ।
ਹਾਂਜੀ।
ਬਸ ਬਾਬਾ ਜੀ ਦੀ ਕਿਰਪਾ ਹੀ ਇੰਨੀ ਹੈ, ਜਿਹੜਾ ਇੱਕ ਵਾਰੀ ਆ ਜਾਂਦਾ ਉਹ ਕਹਿੰਦਾ ਅਸੀਂ ਆ ਹੀ ਜਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Surkhab ਤੇ ਰਹਿਮਤ ਟੀਵੀ ਤੇ ਮੈਂ ਹਾਂ ਕੁਲਬੀਰ ਰਾਹੀ। ਇਸ ਸਮੇਂ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਮੌਜੂਦ ਹਾਂ, ਮਾਡਲ ਟਾਊਨ Ludhiana ਦੇ ਵਿੱਚ, ਜਿੱਥੇ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਜਿਹੜਾ ਸਜਾਇਆ ਜਾਂਦਾ। ਜਿਸ ਤਰ੍ਹਾਂ ਅੰਮ੍ਰਿਤਸਰ ਵਿੱਚ ਸ਼ਹੀਦਾਂ ਵਾਲੇ ਗੁਰਦੁਆਰੇ ਤੇ ਜੋ ਹੈ ਚੁਪਹਿਰੇ ਸਾਹਿਬ ਸਜਾਏ ਜਾਂਦੇ ਨੇ, ਉਸ ਤਰ੍ਹਾਂ ਹੀ ਬੁੱਧਵਾਰ ਨੂੰ ਜੋ ਹੈ Ludhiana ਦੇ ਵਿਖੇ ਬਾਬਾ ਦੀਪ ਸਿੰਘ ਗੁਰਦੁਆਰਾ ਦੇ ਜਿੱਥੇ ਚੁਪਹਿਰਾ ਸਾਹਿਬ ਸਜਾਇਆ ਜਾਂਦਾ। ਤੇ ਤੁਸੀਂ ਸੰਗਤ ਦੇਖ ਸਕਦੇ ਹੋ ਕਿ ਹਜ਼ਾਰਾਂ ਦੇ ਗਿਣਤੀ ਵਿੱਚ ਸੰਗਤ ਜਿਹੜੀ ਹੈ ਲਗਾਤਾਰ ਹਰ ਬੁੱਧਵਾਰ ਨੂੰ ਇੱਥੇ ਚੁਪਹਿਰਾ ਸਾਹਿਬ ਵਿੱਚ ਸ਼ਾਮਲ ਹੁੰਦੀ ਹੈ। ਤੇ ਇਸ ਵਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰਦੁਆਰੇ ਦੇ ਬਾਹਰ ਜਿਹੜਾ ਚੌਂਕ ਹੈ ਉਸ ਨੂੰ ਇੰਨੀ ਜ਼ਿਆਦਾ ਸੰਗਤ ਹੁਣ ਇੱਥੇ ਪਹੁੰਚਦੀ ਹੈ ਕਿ ਉਸ ਨੂੰ ਬਲੋਕ ਕਰ ਦਿੱਤਾ ਜਾਂਦਾ ਹੈ ਤੇ ਸੰਗਤਾਂ ਲਈ ਜੋ ਹੈ ਇੱਥੇ ਸਥਾਨ ਜਿਹੜਾ ਉਹ ਬਣਾਇਆ ਜਾਂਦਾ ਹੈ। ਦੇਖ ਰਹੇ ਹੋ ਕਿ ਗਰਮੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ, ਗਰਮੀ ਸ਼ੁਰੂ ਹੋ ਚੁੱਕੀ ਹੈ ਤੇ ਸੰਗਤ ਜਿਹੜੀ ਲਗਾਤਾਰ ਜਿਸ ਤਰ੍ਹਾਂ ਗਰਮੀ ਵੱਧ ਰਹੀ ਹੈ ਉਸ ਤਰ੍ਹਾਂ ਸੰਗਤ ਵੀ ਲਗਾਤਾਰ ਜਿਹੜੀ ਹੈ ਇੱਥੇ ਵੱਧਦੀ ਨਜ਼ਰ ਆ ਰਹੀ ਹੈ, ਕਿਉਂਕਿ ਆਸਥਾ ਜਿਹੜੀ ਹੈ ਉਹ ਗੁਰੂ ਘਰ ਦੇ ਨਾਲ ਜ਼ਿਆਦਾ ਜੁੜਦੀ ਹੋਈ ਨਜ਼ਰ ਆ ਰਹੀ ਹੈ। ਤੇ Ludhiana ਹੀ ਨਹੀਂ ਬਲਕਿ Ludhiana ਤੋਂ ਬਾਹਰ ਦੀ ਜਿਹੜੀ ਸੰਗਤ ਹੈ ਉਹ ਵੀ ਹਰ ਬੁੱਧਵਾਰ ਨੂੰ ਜਿਹੜੇ ਚੁਪਹਿਰਾ ਸਾਹਿਬ ਦੇ ਵਿੱਚ ਸ਼ਾਮਲ ਹੁੰਦੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਜਿਹੜੀ ਸੜਕ ਹੈ ਪੂਰੀ ਤਰ੍ਹਾਂ ਗਰਮ ਹੋ ਚੁੱਕੀ ਹੈ, ਲੇਕਿਨ ਸੰਗਤਾਂ ਜਿਹੜੀਆਂ ਨੰਗੇ ਪੈਰਾਂ ਜਿਹੜੇ ਆਪਣੀ ਉਡੀਕ ਕਰ ਰਹੇ ਨੇ ਅੰਦਰ ਮੱਥਾ ਟੇਕਣ ਵਾਸਤੇ। ਤੁਸੀਂ ਦੇਖ ਸਕਦੇ ਹੋ ਨੰਗੇ ਪੈਰ ਜਿਹੜੀ ਹੈ ਤਪਦੀ ਜ਼ਮੀਨ ਤੇ ਜਿਹੜੇ ਸੜਕ ਤੇ ਜਿਹੜੀ ਸੰਗਤ ਜਿਹੜੀ ਇਸ ਸਮੇਂ ਮੌਜੂਦ ਹੈ ਤੇ ਦਰਸ਼ਨਾਂ ਲਈ ਅੰਦਰ ਜਿਹੜੇ ਮੱਥਾ ਟੇਕਣ ਲਈ ਸੰਗਤ ਜਿਹੜੀ ਹੈ ਕਤਾਰਾਂ ਦੇ ਵਿੱਚ ਲੱਗੀ ਹੈ। ਵੱਡੀ ਗਿਣਤੀ ਵਿੱਚ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਚਾਰੋਂ ਤਰਫ ਜਿਹੜੀ ਸੰਗਤ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਬਾਹਰ ਦੀਆਂ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਹਰ ਤਰਫ ਜਿਹੜੀ ਸੰਗਤ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤੇ ਇੱਧਰ ਸੇਵਾਦਾਰ ਜਿਹੜੇ ਸੇਵਾ ਕਰ ਰਹੇ ਨੇ, ਕਿਉਂਕਿ ਗਰਮੀ ਦਾ ਮੌਸਮ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਤੇ ਕਾਫੀ ਗਰਮੀ ਵੀ ਜਿਹੜੀ ਹੈ ਤੇ ਪੱਖੀਆਂ ਝੱਲ ਕੇ ਜਿਹੜੀ ਹੈ ਸੇਵਾ ਜਿਹੜੀ ਹੈ ਸੰਗਤਾਂ ਵੱਲੋਂ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਮਨਮੋਹਕ ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ, ਚਾਰੋਂ ਤਰਫ ਜਿਹੜੇ ਸੰਗਤ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਜਿੱਥੇ ਵੀ ਜਿਸ ਨੂੰ ਸਥਾਨ ਮਿਲ ਰਿਹਾ ਹੈ ਉਹ ਉੱਥੇ ਹੀ ਬਹਿ ਕੇ ਜਿਹੜੇ ਨੇ ਪਾਠ ਕਰਦੇ ਨਜ਼ਰ ਆ ਰਹੇ ਨੇ। ਹਰ ਉਮਰ ਦੇ ਜਿਹੜੇ ਸੰਗਤ ਜਿਹੜੀ ਇੱਥੇ ਪਹੁੰਚੀ ਹੈ, ਬੱਚੇ ਹੋਣ, ਬਜ਼ੁਰਗ ਹੋਣ, ਵੱਡੇ ਹੋਣ, ਮਹਿਲਾਵਾਂ ਹੋਣ, ਬਜ਼ੁਰਗ ਹੋਣ, ਸਭ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਕਿ ਇੱਥੇ ਗੁਰੂ ਘਰ ਦੇ ਵਿੱਚ ਜਿਹੜੇ ਅੱਜ ਚੁਪਹਿਰੇ ਸਾਹਿਬ ਜਿਹੜੇ ਸਜਾਏ ਗਏ ਨੇ ਉਸ ਵਿੱਚ ਹਿੱਸਾ ਲੈਣ ਲਈ ਜੋ ਹੈ ਇੱਥੇ ਪਹੁੰਚੇ ਨੇ। ਮਾਤਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਜੀਤ ਕੌਰ ਹੈ ਜੀ।
ਮਾਤਾ ਜੀ, ਅੱਜ ਤੁਸੀਂ ਚੁਪਹਿਰੇ ਸਾਹਿਬ ਵਿੱਚ ਆਏ ਹੋ।
ਹਾਂਜੀ।
ਕਿੰਨੇ ਸਾਲਾਂ ਤੋਂ ਆ ਰਹੇ ਹੋ, ਕਿੰਨੇ ਸਮੇਂ ਤੋਂ ਆ ਰਹੇ ਹੋ ਤੁਸੀਂ?
ਬਸ ਮੈਨੂੰ ਕੋਈ ਸਮਝ ਨਹੀਂ ਹੈਗੀ ਬਾਬਾ ਜੀ ਕਦੋਂ ਤੋਂ ਲੈ ਕੇ ਆ ਰਹੇ ਨੇ।
ਅੱਛਾ,
ਬਹੁਤ ਖੁਸ਼ੀਆਂ ਦਿੱਤੀਆਂ ਬਾਬਾ ਜੀ ਨੇ, ਬੜਾ ਕੁਛ ਦਿੱਤਾ।
ਬਾਬਾ ਜੀ ਦਾ ਇੰਨੀ ਸੇਵਾ ਕਰਨ ਦਾ ਮਨ ਕਰਦਾ ਨਾ ਕਿ ਇੱਥੋਂ ਜਾਈਏ ਹੀ ਨਾ, ਹਰਦਮ ਇੱਥੇ ਹੀ ਰਹੀਏ ਬਸ, ਸੇਵਾ ਕਰਦੇ ਰਹੀਏ ਬਸ।
ਲਗਾਤਾਰ ਲੋਕਾਂ ਦੀ ਜਿਹੜੇ ਸੰਗਤ ਦੀ ਆਸਥਾ ਵੱਧਦੀ ਚਲੀ ਜਾ ਰਹੀ ਹੈ।
ਹਾਂਜੀ।
ਤੇ ਕਿੰਨਾ ਕੁ ਫਰਕ ਦੇਖ ਰਹੇ ਹੋ ਕਿ ਪਹਿਲਾਂ ਇੰਨੇ ਰਸ਼ ਨਹੀਂ ਹੁੰਦਾ ਸੀ, ਇੰਨੀ ਸੰਗਤ ਨਹੀਂ ਆਉਂਦੀ ਸੀ?
ਦੇਖੋ ਜੀ, ਜਿਵੇਂ ਜਿਵੇਂ ਦੁਨੀਆ ਦੀ ਸੰਗਤ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਨਾ, ਉਵੇਂ ਉਵੇਂ ਸੰਗਤ ਦਾ ਵਾਧਾ ਹੁੰਦਾ ਜਾਂਦਾ ਜੀ।
ਹਾਂਜੀ।
ਬਸ ਬਾਬਾ ਜੀ ਦੀ ਕਿਰਪਾ ਹੀ ਇੰਨੀ ਹੈ, ਜਿਹੜਾ ਇੱਕ ਵਾਰੀ ਆ ਜਾਂਦਾ ਉਹ ਕਹਿੰਦਾ ਅਸੀਂ ਆ ਹੀ ਜਾਈਏ।
ਅੱਛਾ, ਤੁਹਾਡੇ ਕੀ ਲਈ ਇਹੋ ਜਿਹੇ ਬਾਬਾ ਜੀ ਨੇ ਅਰਮਾਨ ਪੂਰੇ ਕੀਤੇ ਨੇ?
ਬਾਬਾ ਜੀ ਨੇ ਮੇਰੇ ਲਈ ਬੜੇ ਅਰਮਾਨ ਪੂਰੇ ਕੀਤੇ, ਮੈਂ ਕੁਝ ਕਹਿ ਹੀ ਨਹੀਂ ਸਕਦੀ।
ਅੱਛਾ,
ਮੈਂ ਬੜਾ ਪਰੇਸ਼ਾਨ ਹੁੰਦੀ ਸੀਗੀ, ਸਾਡੇ ਘਰ ਰੋਟੀ ਤੋਂ ਵੀ ਅਜਿਹੀ ਹਾਲਤ ਹੁੰਦੀ ਸੀ। ਬਾਬਾ ਜੀ ਦੀ ਇੰਨੀ ਕਿਰਪਾ ਹੋਈ ਕਿ ਨਾ ਮੈਂ ਕੁਝ ਕਹਿ ਹੀ ਨਹੀਂ ਸਕਦੀ। ਅੱਜ ਬੜਾ ਹੀ ਕੁਝ ਦਿੱਤਾ ਬਾਬਾ ਜੀ ਨੇ।
ਇਹ ਖੁਸ਼ੀ ਦੇ ਆਂਸੂ ਆ ਰਹੇ ਨੇ।
ਇਹ ਬਾਬਾ ਜੀ ਦੀ ਖੁਸ਼ੀ ਦੀ ਬਸ ਜੀ। ਹਾਂ, ਕਿਉਂਕਿ ਮੈਂ ਕੁਛ ਉਹਨਾਂ ਦਾ ਨਾ ਕੋਈ ਆਪਣੇ ਲਫ਼ਜ਼ ਕੁਝ ਕਹਿ ਹੀ ਨਹੀਂ ਸਕਦੀ ਬਾਬਾ ਜੀ ਲਈ। ਮੈਂ ਕੀ ਕਹਿ ਸਕਦੀ ਉਹਨਾਂ ਲਈ, ਕੁਝ ਵੀ ਨਹੀਂ ਕਹਿ ਸਕਦੀ। ਮੈਂ ਬਾਬਾ ਜੀ ਦਾ ਇੰਨਾ ਇੰਨਾ ਨਾ ਸ਼ੁਕਰਾਨਾ ਕਰਦੀ ਨਾ ਕਿ ਬਾਬਾ ਜੀ ਨਾ ਸਭ ਦੀਆਂ ਝੋਲੀਆਂ ਭਰ ਕੇ ਹੀ ਤੋਰਦੇ ਆ।
ਕਿੰਨੇ ਵਜੇ ਆ ਜਾਂਦੇ ਹੋ ਤੁਸੀਂ ਇੱਥੇ ਹਫ਼ਤੇ ਤੱਕ?
ਬਸ ਮੈਂ ਆ ਜਾਂਦੀ, ਬਾਬਾ ਜੀ ਲੈ ਆਉਂਦੇ, 10 ਕੁ ਵਜੇ ਲੈ ਆਉਂਦੇ ਨੇ।
ਅੱਛਾ, ਤੇ ਸੇਵਾ ਵੀ ਕਰਦੇ ਹੋ, ਪਾਠ ਵੀ ਕਰਦੇ ਹੋ, ਸਾਰਾ ਕੁਛ?
ਹਾਂਜੀ, ਬਸ ਜੀ। ਹਾਂਜੀ, ਬਾਬਾ ਜੀ ਸੇਵਾ ਲੈ ਲੈਂਦੇ ਨੇ, ਖੜ ਕੇ ਸੇਵਾ ਕਰੀ ਜਾਂਦੀ ਹੈ ਜੀ।
ਬੱਚਿਆਂ ਨੂੰ ਵੀ ਤੁਸੀਂ ਨਾਲ ਲੈ ਕੇ ਆਏ ਹੋ?
ਹਾਂਜੀ ਹਾਂਜੀ, ਇਹ ਤਾਂ ਉੱਥੋਂ ਆਏ ਨੇ, ਮੁੱਲਾਂਪੁਰ ਤੋਂ ਆਏ ਨੇ ਇਹ।
ਅੱਛਾ, ਤੁਸੀਂ ਮੁੱਲਾਂਪੁਰ ਤੋਂ ਆਏ ਹੋ।
ਹਾਂਜੀ ਹਾਂਜੀ।
ਤੇ ਕਿੱਦਾਂ ਤੁਸੀਂ ਕਿੰਨਾ ਕੁ ਚਾਅ ਇੱਥੇ ਆ ਕੇ, ਕਿੰਨਾ ਕੁ ਦਿਲ ਜਿਹੜਾ ਲੱਗਦਾ ਕਿਉਂਕਿ ਗੁਰੂ ਘਰ ਦੀ ਜਦੋਂ ਸੇਵਾ ਕਰਦੇ ਹੋ ਕਿੰਨਾ ਕੁ ਖੁਸ਼ੀ ਮਿਲਦੀ ਹੈ?
ਇੱਥੇ ਹੀ ਬਹੁਤ ਖੁਸ਼ੀ ਮਿਲਦੀ ਹੈ। ਮਤਲਬ ਪਹਿਲਾਂ ਬਹੁਤ ਟਾਈਮ ਅਸੀਂ ਵੀਡੀਓਜ਼ ਦੇਖੀਆਂ ਸੀਗੀਆਂ, ਸਾਨੂੰ ਪਤਾ ਨਹੀਂ ਸੀ ਗੁਰਦੁਆਰਾ ਕਿੱਥੇ ਆ। ਫਿਰ ਹੌਲੀ ਹੌਲੀ ਪਤਾ ਲੱਗਿਆ। ਮਤਲਬ ਮੈਨੂੰ ਜਨਵਰੀ ਤੋਂ ਆਉਣ ਲੱਗੀ ਸੀ ਮੈਂ, ਪਹਿਲਾਂ ਸਾਡਾ ਘਰ ਵੀ ਨਹੀਂ ਇੰਨਾ ਬਣਿਆ ਹੋਇਆ ਸੀਗਾ।
ਅੱਛਾ,
ਮਤਲਬ ਆਹੀ 3 ਮਹੀਨਿਆਂ ਦੇ ਵਿੱਚ ਵਿੱਚ ਸਾਡਾ ਘਰ ਵੀ ਵਧੀਆ ਬਣ ਗਿਆ, ਬ੍ਰਦਰ ਵੀ ਵਧੀਆ ਜੌਬ ਤੇ ਲੱਗ ਗਿਆ। ਮਤਲਬ ਸਾਰਾ ਕਾਰੋਬਾਰ ਸਾਡਾ ਵਧੀਆ ਚੱਲ।
ਨਹੀਂ, ਬਾਬਾ ਜੀ ਦੀ ਪੂਰੀ ਕਿਰਪਾ ਹੋਈ ਹੈ।
ਪੂਰੀ ਪੂਰੀ ਜੀ, ਪੂਰੀ।
ਲੱਗਦਾ ਕਿ ਇੱਥੇ ਆ ਕੇ ਇਸ ਦਰ ਤੇ ਜੋ ਮੰਗਦੇ ਆ ਪੂਰਾ ਹੁੰਦਾ?
ਪੂਰਾ ਹੁੰਦਾ। ਬਹੁਤ ਛੇਤੀ ਵੀ ਸੁਣਦੇ ਆ ਬਾਬਾ ਜੀ, ਸਾਰਿਆਂ ਦੀ ਸੁਣਦੇ ਆ, ਸਾਡੀ ਮੇਰੀ ਬਹੁਤ ਛੇਤੀ ਸੁਣੀ ਆ।
ਜਿਹੜੇ ਡੇਰਿਆਂ ਤੇ ਭਟਕਦੇ ਫਿਰਦੇ ਨੇ ਸੰਗਤ, ਉਹਨਾਂ ਨੂੰ ਕੀ ਕਹੋਗੇ ਕਿ ਗੁਰੂ ਦੇ ਨਾਲ ਜੁੜੋ ਕਿ ਬਾਬਿਆਂ ਦੇ ਢੋਂਗਾਂ ਦੇ ਵਿੱਚ ਨਾ ਪਾਓ?
ਨਹੀਂ, ਮੈਂ ਤਾਂ ਜੀ ਇਹੀ ਕਹੂੰਗੀ ਵੀ ਇੱਕ ਵਾਰੀ ਆ ਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਕਿ ਵੀ ਵਾਹਿਗੁਰੂ ਜੀ ਕਿੰਨਾ ਛੇਤੀ ਸੁਣਦੇ ਆ ਤੁਹਾਡੀ ਸਾਰਿਆਂ ਦੀ।
ਬਸ ਮਹਾਰਾਜ ਦੀ ਬਾਣੀ ਨਾਲ ਜੁੜੋ ਬਸ।
ਕੋਲ ਹੋ ਕੇ ਸੁਣਦੇ ਨੇ ਬਾਬਾ ਜੀ ਜਦੋਂ ਤੁਸੀਂ ਇੱਥੇ ਆਉਂਦੇ ਹੋ? ਬਿਲਕੁਲ ਜੀ।
ਦੇਖੋ ਜੀ, ਮਹਾਰਾਜ ਦੀ ਬਾਣੀ 'ਚ ਇੰਨੀ ਕਿਰਪਾ ਨਾ, ਜਿਹੜਾ ਇੱਕ ਵਾਰੀ ਮਹਾਰਾਜ ਦੀ ਬਾਣੀ ਦੇ ਲੜ ਲੱਗ ਜਾਂਦਾ ਨਾ, ਉਹ ਇਹੋ ਜਿਹੇ ਵਹਿਮਾਂ ਭਰਮਾਂ 'ਚ ਪੈਂਦਾ ਹੀ ਨਹੀਂ ਜੀ। ਵਹਿਮਾਂ ਭਰਮਾਂ 'ਚ ਪੈਣਾ ਕਾਹਦੇ ਵਾਸਤੇ? ਕਿਉਂਕਿ ਬਾਬਾ ਜੀ ਤਾਂ ਬੜੇ ਦੂਰੋਂ ਦੂਰੋਂ ਸੁਣ ਲੈਂਦੇ ਨੇ। ਜੇ ਅਸੀਂ ਦੂਰੋਂ ਖੜ੍ਹ ਕੇ ਵੀ ਅਰਦਾਸ, ਘਰ ਬੈਠੇ ਵੀ ਅਰਦਾਸ ਲਾ ਦੇਣੇ ਨਾ, ਸਾਡੀ ਅਰਦਾਸ ਤਾਂ ਵੀ ਪੂਰੀ ਹੋ ਜਾਂਦੀ ਹੈ।
ਪਹਿਲਾਂ ਸੰਗਤ ਜ਼ਿਆਦਾਤਰ ਹੁਣ ਵੀ ਜਾਂਦੀ ਹੈ ਚੁਪਹਿਰਾ ਸਾਹਿਬ ਕੱਟਣ ਵਾਸਤੇ, ਅੰਮ੍ਰਿਤਸਰ ਜਾਂਦੇ ਨੇ ਬਾਬਾ ਜੀ, ਲੇਕਿਨ ਹੁਣ Ludhiana ਦੇ ਵਿੱਚ ਹੀ ਉਹੋ ਜਿਹੀ ਰੌਣਕ, ਉਹੋ ਜਿਹੀ ਸੰਗਤ, ਉਹੋ ਜਿਹਾ ਪਿਆਰ ਇੱਥੇ ਨਜ਼ਰ ਆਉਂਦਾ ਹੈ।
ਬਸ ਉਹ ਹੈ ਨਾ, ਬਾਬਾ ਜੀ ਦੀ ਕਿਰਪਾ ਹੈ। ਦੇਖੋ, ਜਿੱਥੇ ਬਾਬਾ ਜੀ ਦੀ ਕਿਰਪਾ ਪਾਠ ਕਰਨਾ ਸ਼ੁਰੂ, ਜਿੱਥੇ ਚੁਪਹਿਰਾ ਸਾਹਿਬ ਸ਼ੁਰੂ ਹੋ ਜਾਂਦਾ ਨਾ, ਉਹ ਤੇ ਆਟੋਮੈਟਿਕ ਸੰਗਤ, ਅਗਲਾ ਕਹਿੰਦਾ ਦੂਰ ਕਿਉਂ ਜਾਣਾ, ਇੱਥੇ ਨੇੜੇ ਹੀ ਅਸੀਂ ਬਾਬਾ ਜੀ ਦੇ ਇੱਥੇ ਚੁਪਹਿਰੇ ਕੱਟਦੇ ਹਾਂ, ਕਿਉਂਕਿ ਬਾਬਾ ਜੀ ਦਾ ਕਿਰਪਾ ਹੀ ਬੜੀ ਹੈ। ਬਾਬਾ ਜੀ ਦੀ ਮੈਂ ਨਹੀਂ ਹੈ, ਸੰਗਤ ਦਾ ਪਾਰਾ ਇਸੇ ਕਰਕੇ ਬਹੁਤ ਜ਼ਿਆਦਾ, ਦਿਨੋਂ ਦਿਨ ਬਾਬਾ ਜੀ ਦੀ ਕਿਰਪਾ ਹੋਈ ਜਾਂਦੀ, ਸੰਗਤ ਦਾ ਪਾਰਾ ਵਧੀ ਜਾਂਦਾ।
ਕੁੜੀਆਂ ਦੀ ਗੱਲ ਕਰੀਏ, ਕੁੜੀਆਂ ਤੇ ਅੱਜ ਕੱਲ੍ਹ ਰੀਲਾਂ ਬਣਾਉਣ ਵਿੱਚ ਮਸਤ ਨੇ, ਤੁਸੀਂ ਗੁਰੂ ਘਰ ਦੇ ਨਾਲ ਜੁੜੇ।
ਦੇਖੋ ਜੀ, ਮਤਲਬ ਮੇਰਾ ਸੁਪਨਾ ਸੀਗਾ ਵੀ ਮੈਂ ਬਾਹਰ ਜਾਵਾਂ, ਤੇ ਮਤਲਬ ਪਹਿਲਾਂ ਬਹੁਤ ਟਾਈਮ ਤੋਂ ਮੇਰੀ ਸੀਗੀ ਇੱਛਾ ਵੀ ਮੈਂ ਇੱਥੇ ਗੁਰਦੁਆਰੇ 'ਚ ਆਵਾਂ, ਬਟ ਪਹਿਲਾਂ ਪਤਾ ਨਹੀਂ ਸੀਗਾ, ਫਿਰ ਹੌਲੀ ਹੌਲੀ ਪਤਾ ਲੱਗਿਆ। ਜਦੋਂ ਮਤਲਬ ਉਹ ਕਹਿੰਦੇ ਹੁੰਦੇ ਨੇ ਜਦੋਂ ਸਾਰਿਆਂ ਨੂੰ ਲੋੜ ਪੈਂਦੀ ਆ ਉਦੋਂ ਵਾਹਿਗੁਰੂ ਯਾਦ ਆਉਂਦੇ ਹੁੰਦੇ ਆ, ਹਨਾ। ਤੇ ਮਤਲਬ ਹੌਲੀ ਹੌਲੀ ਦੁਨੀਆ ਨੂੰ ਪਤਾ ਲੱਗੂਗਾ ਵੀ ਵਾਹਿਗੁਰੂ ਕਿੰਨੀ ਛੇਤੀ ਸੁਣਦਾ, ਕਿ ਕਦੋਂ ਲੋੜ ਪੈਂਦੀ ਆ ਉਹਨਾਂ ਨੂੰ, ਆਪਣੇ ਆਪ ਵਾਹਿਗੁਰੂ ਹੌਲੀ ਹੌਲੀ ਜੋੜਨਗੇ ਸੰਗਤ ਹੋਰ।
ਉਹ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਮੈਂ ਰੀਲ ਦੀ ਗੱਲ ਕੀਤੀ, ਰੀਲਾਂ ਵਿੱਚ ਮਸਤ ਨੇ ਮੁੰਡੇ ਹੋਣ ਜਾਂ ਕੁੜੀਆਂ, ਤੋਂ ਮਤਲਬ ਧਰਮ ਨੂੰ ਛੱਡ ਕੇ ਦੂਜੇ ਕੰਮਾਂ ਵਿੱਚ ਲੱਗੇ ਨੇ, ਜਿਸ ਚੀਜ਼ ਤੋਂ ਸਾਰਾ ਕੁਝ ਮਿਲਣਾ ਹੈ ਉਧਰ ਕਿਉਂ ਨਹੀਂ ਜੋੜਨਾ?
ਦੇਖੋ ਜੀ, ਉਹ ਮਤਲਬ ਹੁਣ ਜਿਵੇਂ ਮੇਰੇ ਘਰ ਦੇ ਮੈਨੂੰ ਭੇਜਦੇ ਆ, ਹਨਾ, ਉਹਨਾਂ ਦੇ ਘਰਦਿਆਂ ਨੂੰ ਵੀ ਥੋੜ੍ਹਾ ਕਹਿਣਾ ਚਾਹੀਦਾ ਆ, ਹਨਾ, ਵੀ ਤੁਸੀਂ ਗੁਰੂ ਘਰ ਜਾਓ, ਪਤਾ ਲੱਗੇ ਤੁਹਾਨੂੰ ਇੱਕ ਵਾਰੀ, ਹਨਾ। ਤੇ ਰੀਲਾਂ ਦੇ ਵਿੱਚ ਕੁਛ ਨਹੀਂ ਰੱਖਿਆ ਜੀ, ਪੈਸਾ ਆ ਉਹ ਵਾਹਿਗੁਰੂ ਦੇ ਦਰ 'ਤੇ ਆਉਂਗੇ, ਉਹ ਆਪਣੇ ਆਪ ਹੀ ਵਾਧੂ ਮਿਲ ਜੂਗਾ ਤੁਹਾਨੂੰ, ਹਨਾ। ਹੁਣ ਮੈਂ ਵੀ ਆ ਇੱਕ, ਹਨਾ, ਚਲੋ ਜਨਰੇਸ਼ਨ ਦੇ ਵਿੱਚ ਮੈਂ ਵੀ ਆਉਂਦੀ ਆ, ਤੇ ਵਾਹਿਗੁਰੂ ਤੋਂ ਮੰਗਿਆ, ਵਾਹਿਗੁਰੂ ਨੇ ਦੇਤਾ, ਰੀਲਾਂ ਦੇ ਕੁਛ ਨਹੀਂ ਦਿੱਤਾ ਹੈਗਾ।
ਬਿਲਕੁਲ, ਬੱਚੀ ਦੇ ਵੀ ਬਹੁਤ ਅੱਛੇ ਵਿਚਾਰ ਨੇ। ਇੱਧਰ ਵੀ ਇਹ ਭੈਣ ਖੜੇ ਨੇ। ਭੈਣ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਗੁਰਗਿਆਨ ਵਿਹਾਰ ਤੋਂ।
ਤੇ ਕਿੱਦਾਂ ਲੱਗਦਾ ਅੱਜ ਦਰ ਤੇ ਆਏ ਹੋ ਬਾਬਾ ਦੀਪ ਸਿੰਘ ਜੀ ਦੇ?
ਬਹੁਤ ਬਹੁਤ ਵਧੀਆ ਵਧੀਆ, ਇਸ ਤੋਂ ਉੱਪਰ ਕੋਈ ਚੀਜ਼ ਹੀ ਨਹੀਂ ਹੈ।
ਕੀ ਮਨੋਕਾਮਨਾ ਕੁਛ ਲੈ ਕੇ ਆਏ ਹੋ, ਬਾਬੇ ਨੇ ਪੂਰੀ ਕੀਤੀ ਹੋਵੇ?
ਸਾਰੀਆਂ ਪੂਰੀਆਂ ਉਹੀ ਕਰਨ ਵਾਲਾ, ਕੋਈ ਹੋਰ ਨਹੀਂ ਕਰ ਸਕਦਾ। ਜਿੱਥੇ ਉਹ ਉੱਥੇ ਕੋਈ ਵੀ ਨਹੀਂ ਹੈਗਾ, ਕੋਈ ਹੋਰ ਕੋਈ ਮਨੋਕਾਮਨਾ ਦਿਲ ਦੀ ਕੋਈ ਪੂਰੀ ਨਹੀਂ ਕਰ ਸਕਦਾ, ਵਾਹਿਗੁਰੂ ਹੀ ਕਰ ਸਕਦਾ।
ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਲੁਧਿਆਣੇ ਤੋਂ ਲੋਕਲ।
ਲੁਧਿਆਣੇ ਤੋਂ। ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆਉਂਦੇ ਰਹੇ ਹੋ?
ਜਨਵਰੀ ਦੇ ਮਹੀਨੇ ਤੋਂ।
ਪਹਿਲਾਂ ਵੀ ਆਉਂਦੇ ਰਹੇ ਹੋ?
ਹਾਂਜੀ, ਜਨਵਰੀ।
ਕਿੱਦਾਂ ਲੱਗਦਾ ਇੱਥੇ ਆ ਕੇ, ਕਿੰਨਾ ਇੱਥੇ ਸੰਗਤ ਨਜ਼ਰ ਆ ਰਹੀ ਹੈ ਤੁਹਾਨੂੰ? ਕਿੰਨੀ?
ਬਹੁਤ ਵਧੀਆ ਲੱਗਦਾ ਹੈ, ਮਾਲਕ ਨੇ ਸਭ ਕੁਝ ਦਿੱਤਾ ਹੈ, ਬਹੁਤ ਖੁਸ਼ ਹਾਂ।
ਸਭ ਕੁਝ ਮਿਲਦਾ ਇਸ ਦਰ ਤੇ ਆ ਕੇ?
ਸਭ ਕੁਝ ਮਿਲਦਾ, ਹਾਂਜੀ।
ਬਿਲਕੁਲ ਬਿਲਕੁਲ, ਜੋ ਹੈ ਸੰਗਤ ਦਾ ਇਹ ਕਹਿਣਾ ਕਿ ਸਾਰਾ ਕੁਝ ਜੋ ਹੈ ਇੱਥੇ ਆ ਕੇ ਬਾਬੇ ਦੇ ਦਰ ਤੇ ਜਿਹੜਾ ਬਾਬਾ ਦੀਪ ਸਿੰਘ ਦੇ ਦਰ ਤੇ ਜਿਹੜੇ ਆ ਕੇ ਨਤਮਸਤਕ ਹੁੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ, ਤੇ ਸਾਰੇ ਅਰਮਾਨ ਜਿਹੜੇ ਨੇ ਉਹਨਾਂ ਦੇ ਪੂਰੇ ਹੁੰਦੇ ਨੇ। ਤੁਸੀਂ ਦੇਖ ਰਹੇ ਹੋ ਕਿ ਕਿੰਨੀ ਵੱਡੀ ਗਿਣਤੀ ਵਿੱਚ ਜਿਹੜਾ ਸੰਗਤ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ, ਕਿਉਂਕਿ ਅੱਜ ਚੁਪਹਿਰੇ ਸਾਹਿਬ ਜਿਹੜੇ ਇੱਥੇ ਸਜਾਏ ਜਾਂਦੇ ਨੇ ਹਰ ਬੁੱਧਵਾਰ ਨੂੰ, ਜਿਹੜੀ ਇੱਥੇ ਸੰਗਤ ਕਾਫੀ ਦੂਰੋਂ ਦੂਰੋਂ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ, ਤੇ ਜਿਹੜਾ ਸੇਵਾ ਭਾਵਨਾ ਉਹਨਾਂ ਦੇ ਵਿੱਚ ਵੀ ਜੋ ਹੈ ਕੂਟ ਜਿਹੜੀ ਕਾਫੀ ਨਜ਼ਰ ਆ ਰਹੀ ਹੈ ਕਿ ਇੱਥੇ ਸੇਵਾ ਕੀਤੀ ਜਾ ਰਹੀ, ਕਿਉਂਕਿ ਗਰਮੀ ਹੈ, ਤੁਸੀਂ ਦੇਖ ਰਹੇ ਹੋ ਕਿ ਪੱਖੇ ਜਿਹੜੇ ਨੇ ਉਹ ਵੀ ਜਿਹੜੇ ਝੱਲੇ ਜਾ ਰਹੇ ਨੇ। ਗੁਰੂ ਘਰ ਦੇ ਮੁੱਖ ਸੇਵਾਦਾਰ ਜੀ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਦੇਖ ਰਹੇ ਹਾਂ ਕਿ ਲਗਾਤਾਰ ਆਸਥਾ ਜਿਹੜੀ ਹੈ ਸੰਗਤ ਦੀ ਵੱਧਦੀ ਚਲੀ ਜਾ ਰਹੀ ਹੈ।
ਵਾਹਿਗੁਰੂ ਜੀ ਕੀ ਫਤਿਹ। ਚੁਪਹਿਰੇ ਦਾ ਅੰਤ ਹੀ ਨਹੀਂ ਕੋਈ ਨਹੀਂ, ਦੂਰੋਂ ਦੂਰੋਂ ਲੋਕ ਆਉਂਦੇ ਨੇ, ਰਾਤ ਤੋਂ ਦਿੱਲੀ ਤੋਂ, ਅੰਮ੍ਰਿਤਸਰ ਤੋਂ ਇੱਥੇ ਠਹਿਰਦੇ ਨੇ, ਸਵੇਰੇ ਚੁਪਹਿਰੇ 'ਚ ਬਹਿੰਦੇ ਨੇ। ਸਵੇਰੇ 8 ਵਜੇ ਤੋਂ ਹੀ ਚੁਪਹਿਰਾ ਸੰਗਤ ਬਹਿਣੀ ਸ਼ੁਰੂ ਹੋ ਜਾਂਦੀ, 12 ਵਜੇ ਤੋਂ 4 ਵਜੇ ਤੱਕ ਹੈਗਾ। ਖੁੱਲ੍ਹੇ ਲੰਗਰ ਸਾਰੀ ਮੈਨੇਜਿੰਗ ਕਮੇਟੀ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ ਖੁੱਲ੍ਹੇ ਲੰਗਰ ਚੱਲ ਰਹੇ ਨੇ। ਸੰਗਤ ਦਾ ਕੋਈ ਅੰਤ ਹੀ ਨਹੀਂ ਹੈਗਾ। ਹੜ੍ਹ ਆਇਆ ਹੋਇਆ, ਚਾਰੇ ਪਾਸੇ ਸੜਕਾਂ ਭਰੀਆਂ ਪਈਆਂ, ਇੰਤਜ਼ਾਮ ਦੀ ਜਾਂ ਕੋਈ ਕਮੀ ਹੋਵੇ ਤਾਂ ਅਸੀਂ ਸੰਗਤ ਤੋਂ ਮਾਫੀ ਮੰਗਦੇ ਹਾਂ।
ਨਹੀਂ, ਇੰਤਜ਼ਾਮ ਬਹੁਤ ਚੰਗੇ ਨਜ਼ਰ ਆ ਰਹੇ ਨੇ ਕਿ ਹਰ ਤਰਫ ਜੀ ਜੀ ਬਿਲਕੁਲ।
ਫਿਰ ਵੀ ਕੋਈ ਹੋਵੇ ਤਾਂ।
ਤੇ ਲੰਗਰ ਦੀ ਵੀ ਪੂਰੀ ਸੇਵਾ ਜਿਹੜੀ ਤੁਹਾਡੇ ਵੱਲੋਂ
ਲੰਗਰ ਦੀ ਪੂਰੀ ਹੈਗੀ ਹੈ, ਸਵੇਰ ਤੋਂ ਲੈ ਕੇ ਰਾਤ ਤੱਕ, ਰਾਤ ਦੇ 12 ਵਜੇ ਤੱਕ ਲੰਗਰ ਦੀ ਕੋਈ ਬ੍ਰੇਕ ਨਹੀਂ ਹੈਗੀ।
ਚਾਰੇ ਪਾਸੇ ਪਾਣੀ ਲੱਗਿਆ ਹੋਇਆ, ਚਾਰੇ ਪਾਸੇ ਲੰਗਰ ਹੈ।
ਕੁਝ ਸਮੇਂ ਵਿੱਚ ਹੀ ਅਸੀਂ ਦੇਖਣ ਨੂੰ ਮਿਲਿਆ ਕਿ ਸੰਗਤ ਇੱਕਦਮ ਵੱਧ ਗਈ ਹੈ ਕਿ ਇਹ ਜਿਹੜਾ ਚੌਂਕ ਹੈ, ਪਹਿਲਾਂ ਤਾਂ ਗੱਡੀਆਂ ਨੂੰ ਆਉਣ ਜਾਣ ਦਿੱਤਾ ਜਾਂਦਾ ਸੀ, ਲੇਕਿਨ ਹੁਣ ਤੇ ਹਾਲਾਤ ਇਹੋ ਜਿਹੇ ਨੇ ਕਿ ਸਾਰਾ ਕੁਝ ਬਲੌਕ ਕਰਨਾ ਪੈ ਰਿਹਾ।
ਸੰਗਤ ਦੀ ਇੱਥੇ ਆਸਥਾ ਵਗਦੀ, ਜੋ ਸੰਗਤ ਮੰਗਦੀ ਉਹ ਮਿਲਦਾ ਹੈ। ਜਿੱਥੇ ਸੰਗਤ ਨੂੰ ਮਿਲਦਾ, ਉੱਥੇ ਸੰਗਤ ਜਾਂਦੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਜਿੱਥੇ ਸੰਗਤ ਨੂੰ ਕੁਝ ਮਿਲੇ, ਇਹ ਬਾਬਾ ਦੀਪ ਸਿੰਘ ਜਾਣੀ ਜਾਣ ਹੈ, ਸੰਗਤ ਨੂੰ ਬਹੁਤ ਕੁਝ ਦੇ ਰਿਹਾ। ਜਿਹੜਾ ਵੀ ਆਂਦਾ, ਝੋਲੀ ਭਰ ਕੇ ਲੈ ਜਾਂਦਾ, ਖਾਲੀ ਹੱਥ ਕੋਈ ਨਹੀਂ ਜਾਂਦਾ।
ਜਿਹੜੇ ਅੰਮ੍ਰਿਤਸਰ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੇ ਉਹਨਾਂ ਦੇ ਸਥਾਨ ਤੇ ਜਿਹੜਾ ਚੁਪਹਿਰਾ ਸਾਹਿਬ ਹੁੰਦਾ ਸੀ, ਬਹੁਤ ਜ਼ਿਆਦਾ ਸੰਗਤ ਹੁਣ ਵੀ ਉੱਥੇ ਪਹੁੰਚਦੀ ਹੈ, ਲੇਕਿਨ ਦਿਨੋਂ ਦਿਨ ਇੱਥੇ ਵੀ ਵੱਧਦੀ ਜਾ ਰਹੀ ਹੈ, ਆਸਥਾ ਵੱਧ ਰਹੀ ਹੈ, ਲੋਕਾਂ ਦੇ ਅਰਮਾਨ ਜਿਹੜੇ ਪੂਰੇ ਹੋ ਰਹੇ ਨੇ, ਮਨੋਕਾਮਨਾ ਪੂਰੀਆਂ ਹੋ ਰਹੀਆਂ।
ਜਿੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ, ਸੰਗਤ ਉੱਥੇ ਜਾਂਦੀ ਹੈ। ਭਾਵੇਂ ਆ ਹੋਵੇ, ਭਾਵੇਂ ਕੋਈ ਵੀ ਹੋਵੇ, ਜਿੱਥੇ ਮਨੋਕਾਮਨਾ ਪੂਰੀ, ਸੰਗਤ ਦੀ ਆਸਥਾ ਹੁੰਦੀ, ਉੱਥੇ ਜਾਂਦੀ ਹੈ। ਇਹਨੂੰ ਸੰਗਤ ਨੂੰ ਕੋਈ ਹੱਟ ਨੂੰ ਰੋਕ ਨਹੀਂ ਸਕਦਾ।
ਬਿਲਕੁਲ, ਇੱਕ ਵਾਰ ਫਿਰ ਤੋਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਜਿੱਥੇ ਵੀ ਸੰਗਤ ਨੂੰ ਸਥਾਨ ਮਿਲਿਆ, ਉਸ ਸਥਾਨ ਤੇ ਜਿਹੜੀ ਸੰਗਤ ਬਹਿ ਕੇ ਜਿਹੜੇ ਚੁਪਹਿਰਾ ਸਾਹਿਬ ਦੇ ਵਿੱਚ ਹਿੱਸਾ ਲੈ ਰਹੇ ਨੇ, ਪਾਠ ਕਰ ਰਹੇ ਨੇ। ਤੇ ਇਹ ਲਗਾਤਾਰ ਸੰਗਤ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਜਿਹੜੀ ਵੱਧਦੀ ਚਲੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਵੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਇੱਧਰ ਤੁਸੀਂ ਦੇਖ ਰਹੇ ਹੋ ਕਿ ਛੋਟਾ ਜਿਹਾ ਬੱਚਾ ਜਿਹੜਾ ਉਹ ਵੀ ਆਪਣੀ ਤਰਫੋਂ ਸੇਵਾ ਕਰ ਰਹੇ ਨੇ ਤੇ ਬਜ਼ੁਰਗ ਨੇ ਉਹ ਵੀ ਸੇਵਾ ਕਰ ਰਹੇ ਨੇ। ਤੇ ਕਿਉਂਕਿ ਗਰਮੀ ਦਾ ਮੌਸਮ ਹੈ, ਗਰਮੀ ਕਾਫੀ ਵੱਧ ਚੁੱਕੀ ਹੈ ਤੇ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ ਤੇ ਜਿਹੜੇ ਸੇਵਾਦਾਰ ਨੇ ਉਹ ਜਿਹੜੇ ਨੇ ਆਪਣੀ ਡਿਊਟੀ ਜਿਹੜੇ ਨਿਭਾਉਂਦੇ ਨਜ਼ਰ ਆ ਰਹੇ ਨੇ, ਆਸਥਾ ਦੇ ਨਾਲ ਉਹ ਸੇਵਾ ਕਰ ਰਹੇ ਨੇ। ਹਰ ਉਮਰ ਦੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਨੇ ਉਹ ਹੱਥਾਂ ਵਿੱਚ ਪੱਖੀਆਂ ਲੈ ਕੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਪਾਣੀ ਦੀ ਸੇਵਾ, ਜਲ ਦੀ ਸੇਵਾ, ਹਰ ਤਰ੍ਹਾਂ ਦੀ ਸੇਵਾ ਜਿਹੜੀ ਇੱਥੇ ਨਿਭਾਈ ਜਾ ਰਹੀ ਹੈ। ਲੋਕੀ ਜਿਹੜੇ ਘਰੋਂ ਲੈ ਕੇ ਆ ਰਹੇ ਨੇ ਜਿਹੜੇ ਪ੍ਰਸ਼ਾਦ ਨੇ, ਇੱਧਰ ਤੁਸੀਂ ਦੇਖ ਸਕਦੇ ਹੋ ਆਸਥਾ, ਇੱਕ ਆਸਥਾ ਤੁਸੀਂ ਦੇਖ ਸਕਦੇ ਹੋ। ਭਾਜੀ, ਕਿੱਥੋਂ ਆਏ ਹੋ ਤੁਸੀਂ?
ਦੋਰਾਹੇ ਤੋਂ ਜੀ।
ਕਿੱਥੋਂ ਆਏ ਹੋ ਵਾਹਿਗੁਰੂ ਜੀ?
ਦੋਰਾਹੇ ਤੋਂ ਜੀ।
ਦੋਰਾਹੇ ਤੋਂ। ਕਿ ਪਹਿਲਾਂ ਵੀ ਆਉਂਦੇ ਹੋ ਕਿ ਅੱਜ ਪਹਿਲੀ ਵਾਰੀ?
ਪਹਿਲੀ ਵਾਰੀ ਆਇਆ।
ਪਹਿਲੀ ਵਾਰੀ ਆਏ ਹੋ। ਕੀ ਸੁਣ ਕੇ ਆਏ ਹੋ ਕਿ ਗੁਰੂ ਮਹਾਰਾਜ ਦੇ ਦਰ ਤੇ ਜਾਣਾ, ਕਿੱਦਾਂ ਦੇ ਅਰਮਾਨ ਪੂਰੇ ਹੋ ਰਹੇ ਨੇ?
ਅੱਗੇ ਸੁਣਿਆ ਸੀ ਵੀ ਚੁਪਹਿਰਾ ਲੱਗਦਾ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਬੁੱਧਵਾਰ ਨੂੰ, ਤੇ ਮੈਂ ਅੱਜ ਮੈਂ ਕਿਹਾ ਦੇਖ ਆਵਾਂ ਕਿੱਦਾਂ ਕਿਆ ਬਾਤ ਹੈ।
ਕਿਹੋ ਜਿਹੀ ਰੌਣਕ ਲੱਗ ਰਹੀ ਹੈ ਤੁਹਾਨੂੰ?
ਬਹੁਤ ਵਧੀਆ, ਵਧੀਆ ਲੱਗ ਰਹੀ ਹੈ।
ਹੁਣ ਲੱਗ ਰਿਹਾ ਤੁਸੀਂ ਹਰ ਵਾਰੀ ਆਓਗੇ ਇੱਥੇ?
ਹਾਂ।
ਬਿਲਕੁਲ, ਆਸਥਾ ਵਧੀ ਹੈ ਕਿ ਲੱਗਦਾ ਹੈ ਬਾਬਾ ਜੀ ਇਹ ਜਿਹੜੇ ਤੁਹਾਡੇ ਮਨੋਕਾਮਨਾ ਨੇ ਉਹ ਪੂਰੀਆਂ ਕਰਨਗੇ?
ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਦੇਖਦੇ ਹੋ ਕਿ ਜਿਹੜੇ ਨੇ ਵਿਸਾਖੀਆਂ ਦੇ ਸਹਾਰੇ ਜਿਹੜੇ ਨੇ ਇਹ ਦੋਰਾਹੇ ਤੋਂ ਜਿਹੜੇ ਇੱਥੇ ਪਹੁੰਚੇ ਨੇ, ਗੁਰੂ ਘਰ ਦੇ ਵਿੱਚ ਅਰਮਾਨ ਲੈ ਕੇ ਪਹੁੰਚੇ ਨੇ, ਮਨੋਕਾਮਨਾ ਵਾਹਿਗੁਰੂ ਇਹਨਾਂ ਦੀਆਂ ਪੂਰੀਆਂ ਕਰਨਗੇ। ਇੱਧਰ ਤੁਸੀਂ ਫਿਰ ਇੱਕ ਵਾਰੀ ਤਸਵੀਰਾਂ ਦਿਖਾ ਦਈਏ ਕਿ ਕਾਫੀ ਗਿਣਤੀ ਵਿੱਚ ਲਗਾਤਾਰ ਲੋਕ ਜਿਹੜੇ ਨੇ ਇੱਥੇ ਵੱਧਦੇ ਨਜ਼ਰ ਆ ਰਹੇ ਨੇ। ਹਰ ਪਾਸੋਂ ਜਿਹੜੇ ਲੋਕ ਅੱਜ ਜਿਸ ਤਰ੍ਹਾਂ ਅੰਮ੍ਰਿਤਸਰ ਵਿੱਚ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਵਿੱਚ ਆਸਥਾ ਦੇ ਨਾਲ ਲੋਕ ਪਹੁੰਚਦੇ ਨੇ, ਉਸ ਤਰ੍ਹਾਂ ਹੀ ਜਿਹੜੇ ਇੱਥੇ ਵੀ ਲੋਕ ਜਿਹੜੇ ਨੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇੱਕ ਹੜ੍ਹ ਆ ਗਿਆ ਸੰਗਤਾਂ ਦਾ, ਬਹੁਤ ਆਸਥਾ ਦੇ ਨਾਲ ਇੱਥੇ ਆ ਰਹੇ। ਮਾਤਾ ਜੀ, ਕਿੱਥੋਂ ਆਏ ਹੋ?
ਅਸੀਂ ਖੇੜੀ ਝਮੇੜੀ ਤੋਂ।
ਕਿੱਥੋਂ?
ਖੇੜੀ ਝਮੇੜੀ, ਆਲਮਗੀਰ ਸਾਈਡ ਤੋਂ।
ਆਲਮਗੀਰ ਤੋਂ। ਤੇ ਕੀ ਆਸਥਾ ਲੈ ਕੇ, ਕੀ ਅਰਮਾਨ ਲੈ ਕੇ ਆਏ ਹੋ, ਕੀ ਮਨੋਕਾਮਨਾ ਲੈ ਕੇ ਆਏ ਹੋ ਬਾਬੇ ਦੇ ਦਰ ਤੇ?
ਡਾਇਲਸਿਸ ਹੁੰਦੀ ਹੈ ਮੇਰੇ, ਪਾਣੀ ਭਰ ਜਾਂਦਾ ਸਰੀਰ 'ਚ ਮੇਰੇ। ਡਾਇਲਸਿਸ ਹੁੰਦੀਆਂ ਮੇਰੀਆਂ।
ਕਿੰਨੀ ਵਾਰੀ ਆਏ ਹੋ? ਪਹਿਲਾਂ ਵੀ ਆਏ ਹੋ?
ਅੱਜ ਦੂਜੀ ਵਾਰੀ ਆਏ ਹਾਂ ਜੀ।
ਅੱਛਾ, ਜਦੋਂ ਤੋਂ ਇੱਥੇ ਆਏ ਹੋ ਕੁਝ ਫਰਕ ਲੱਗਦਾ ਕੁਝ?
ਹਾਂਜੀ, ਆਸ ਲੈ ਕੇ ਆਏ ਹਾਂ ਕਿ ਡਾਇਲਸਿਸ ਬੰਦ ਹੋ ਜਾਣ ਮੇਰੀਆਂ।
ਬਾਬਾ ਜੀ ਠੀਕ ਕਰਨਗੇ?
ਠੀਕ ਕਰਨਗੇ ਬਾਬਾ ਜੀ।
ਬਿਲਕੁਲ, ਲੋਕ ਜਿਹੜੇ ਨੇ ਆਸਥਾ ਦੇ ਨਾਲ ਇੱਥੇ ਪਹੁੰਚ ਰਹੇ ਨੇ, ਆਪਣੇ ਜਿਹੜੇ ਦੁੱਖ ਤਕਲੀਫ ਜਿਹੜੇ ਨੇ ਇੱਥੇ ਲੈ ਕੇ ਆਏ ਨੇ ਤੇ ਉਹ ਉਮੀਦ ਕਰ ਰਹੇ ਨੇ ਕਿ ਬਾਬਾ ਜੀ ਅੱਗੇ ਜਿਹੜੀ ਅਸੀਂ ਅਰਦਾਸ ਕਰਾਂਗੇ, ਬਾਬਾ ਜੀ ਉਹ ਅਰਦਾਸ ਜਿਹੜੀ ਹੈ ਜ਼ਰੂਰ ਪੂਰੀ ਕਰਨਗੇ। ਤੇ ਵੱਖ-ਵੱਖ ਥਾਵਾਂ ਤੋਂ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਆਪਣੀ ਦੁੱਖ ਤਕਲੀਫਾਂ ਲੈ ਕੇ ਜਿਹੜੇ ਨੇ ਉਹ ਲੋਕ ਇੱਥੇ ਪਹੁੰਚ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਸਮਾਂ ਹੋ ਗਿਆ ਇੱਥੇ ਤੁਸੀਂ ਸੇਵਾ ਨਿਭਾ ਰਹੇ ਹੋ?
ਮੈਨੂੰ ਜਦੋਂ ਦਾ ਚੁਪਹਿਰਾ ਸਾਹਿਬ ਚੱਲਦਾ ਰਿਹਾ ਜੀ, ਚੱਲਦਾ ਪਿਆ, ਉਦੋਂ ਦੀ ਅਸੀਂ ਇੱਥੇ ਸੇਵਾ ਕਰਦੇ ਪਏ ਤੇ ਗੁਰੂ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਤੇ ਬਾਬਾ ਜੀ ਮਨੋਕਾਮਨਾ ਵੀ ਪੂਰੀਆਂ ਕਰਦੇ ਨੇ ਬੜੀਆਂ।
ਕੀ ਕੀ ਇਹੋ ਜਿਹੀ ਮਨੋਕਾਮਨਾ ਤੁਸੀਂ ਲੈ ਕੇ ਆਏ ਸੀ ਜਿਹੜੀ ਵਾਹਿਗੁਰੂ ਨੇ ਤੁਹਾਡੀ ਪੂਰੀ ਕੀਤੀ ਹੈ?
ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੀਦੀ ਜਾ ਕੇ ਤੇ ਵਾਹਿਗੁਰੂ ਆਪਣੇ ਆਪ ਅਰਦਾਸ ਬੇਨਤੀ ਪੂਰੀ ਕਰ ਦਿੰਦਾ ਸੱਚੇ ਪਾਤਸ਼ਾਹ ਜੀ।
ਇੱਥੇ ਆ ਕੇ ਕਿੱਦਾਂ ਦਾ ਲੱਗਦਾ? ਕਿਉਂਕਿ ਨੌਜਵਾਨ ਤੇ ਭਟਕੇ ਹੋਏ ਨਜ਼ਰ ਆ ਰਹੇ ਨੇ, ਖਾਸ ਤੌਰ ਤੇ ਪੰਜਾਬ ਦੇ। ਤੁਸੀਂ ਗੁਰੂ ਘਰ ਦੇ ਜੋ ਆਉਂਦੇ ਹੋ ਤਾਂ ਕਿਹੋ ਜਿਹਾ ਲੱਗਦਾ ਜੀ?
ਬਿਲਕੁਲ ਜੀ, ਅਸੀਂ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਹੈ, ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਬੇਨਤੀ ਕਰਾਂਗਾ, ਗੁਰੂ ਸਾਹਿਬ ਦੇ ਤੁਸੀਂ ਆ ਕੇ ਸਥਾਨ ਤੇ ਅਰਦਾਸ ਬੇਨਤੀ ਕਰੋ ਤੇ ਮਹਾਰਾਜ ਜੀ ਝੋਲੀ ਭਰਦੇ ਨੇ ਸੱਚੇ ਪਾਤਸ਼ਾਹ ਜੀ। ਤੇ ਮੈਂ ਉਹਨਾਂ ਨੂੰ ਕਹਾਂਗਾ ਕਿ ਨਸ਼ਿਆਂ ਨੂੰ ਛੱਡ ਕੇ ਤੇ ਗੁਰੂ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਆ ਕੇ ਤੁਸੀਂ ਅਰਦਾਸ ਬੇਨਤੀ ਆਪਣੀ ਕਰੋ ਤੇ ਮਹਾਰਾਜ ਆਪਣੇ ਆਪ ਅੰਗ ਸੰਗ ਸਹਾਈ ਹੋ ਕੇ ਸਿਹਤ ਨੂੰ ਵੀ ਤੰਦਰੁਸਤ ਰੱਖਦੇ ਨੇ ਤੇ ਕਾਰੋਬਾਰ ਦੀ ਵੀ ਚੜ੍ਹਦੀ ਕਲਾ ਹੁੰਦੀ ਹੈ, ਪਰਿਵਾਰ ਦੀ ਵੀ ਚੜ੍ਹਦੀ ਕਲਾ ਕਰਦੇ ਜੀ।
ਬਿਲਕੁਲ, ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ ਤੇ ਸੰਗਤ ਜਿਹੜੀ ਹੈ ਲਗਾਤਾਰ ਇੱਥੇ ਪਹੁੰਚ ਰਹੀ ਹੈ ਤੇ ਉਹਨਾਂ ਨੂੰ ਜੋ ਹੈ ਨਤਮਸਤਕ ਹੋ ਰਹੀ ਹੈ। ਉੱਥੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ।
ਅੰਤ ਨ ਸਿਰਜੀ ਕਹਿ ਨਾਥ, ਅੰਤ ਨ ਕੱਢੈ ਦੇ ਨਾਥ।
ਅੰਤ ਨਾ ਵੇਖਾਂ ਸੁਣਾ ਨਾਮ ਦਾ।
ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ।
ਅੰਤ ਕੇ ਤੇ ਲਾਏ ਤਾਕੇ ਅੰਤ ਨ ਪਾਏ ਜਾਏ।
ਇਹੋ ਅੰਤ ਨ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ।
ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ।
ਅੰਤ ਖਲਾਸੀ ਭਾਣੈ ਹੋਏ, ਹੋਰ ਆਖ ਨ ਸਕੈ ਕੋਏ।
ਜੇ ਕੋ ਗਾਇ ਕੀ ਆਖਰ ਪਾਏ, ਉਹ ਜਾਣੇ ਜੇ ਜਾਮਨ ਖਾਏ।
ਪਾਰ ਅਮੁੱਲ ਵਪਾਰੀ ਅਮੁੱਲ ਭੰਡਾਰ।
ਅਮੁੱਲ ਆਵੇ ਮੁੱਲ ਜਾਏ, ਅਮੁੱਲ ਭਾਏ ਅਮੁੱਲ ਸਮਾਏ।
ਅਮੁੱਲ ਧਰਮ
ਅਸੀਸ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫੁਰਮਾਨ।
ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ।
ਆਖੇ ਵੇਦ ਪਾਠ ਪੁਰਾਨ, ਆਖੇ ਪੜੇ ਕਰੇ ਵਖਾਏ, ਕੇਤੇ ਕਹਿ ਕਹਿ ਉਠ ਉਠ ਜਾਏ।
ਕੇਤੇ ਕੀਤੇ ਹੋਰ ਕਹੇ ਤਾਂ ਆਖ ਨ ਸਕੇ ਕੇਈ ਕੇ।
ਜੇਵਡ ਪਾਵੇ ਤੇਵਡ ਹੋਏ, ਨਾਨਕ ਜਾਣੇ ਸਾਚਾ ਸੋਏ।
ਗਾਵੇ ਰਾਜਾ ਧਰਮ ਦੁਆਰੇ।
ਆਵੇ ਚਿਤ ਗੁਪਤ ਲਿਖ ਜਾਣੇ, ਲਿਖ ਲਿਖ ਧਰਮ ਵਿਚਾਰੇ।
ਗਾਵੇ ਈਸਰ ਬ੍ਰਹਮਾ ਦੇਵੀ, ਸੋਹਣ ਸਦਾ ਸਵਾਰੇ।
ਗਾਵੇ ਇੰਦਰ ਆਸਨ ਬੈਠੇ, ਦੇਵਤਿਆ ਗੰਗਾ ਕੇਤੇ ਗਾਵਨ ਸੇ ਮੈਂ ਚਿਤ ਨ ਆਵੈ। ਕੀਤਾ ਆਪਣਾ ਜਿਵ ਤਿਸੀ ਵਡਿਆਈ।
ਜੋ ਤਿਸ ਭਾਵੇ ਸੋਈ ਕਰਸੀ, ਹੁਕਮ ਨਾ ਕਥਨਾ ਜਾਈ।
ਸੋ ਡੰਡਾ ਪੜਤੀ।
ਆਈ ਪੰਥੀ ਸਗਲ ਜਮਾਤੀ, ਮਨ ਜੀਤੇ ਜਗ ਜੀਤੇ।
ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਦ।
ਵਾਜੇ ਨਾਦ।
ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਬੜਾ ਸਾਧ।
ਸੰਜੋਗ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਥੇ ਲੋਕਲ ਹੀ ਲੁਧਿਆਣੇ ਤੋਂ, ਪੱਖੋਵਾਲ ਰੋਡ ਤੋਂ ਆਉਂਦੇ ਹੈਗੇ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆ ਰਹੇ ਹੋ ਗੁਰੂ ਘਰ ਦੇ ਵਿੱਚ?
ਮੈਨੂੰ ਤਾਂ ਕੁਆਰੇ ਹੁੰਦੇ ਹੀ ਆ ਗਿਆ, ਵਿਆਹ ਨੂੰ ਮੇਰੇ 14 ਸਾਲ ਹੋ ਗਏ ਆ ਤੇ ਮੇਰੇ ਬੱਚੇ ਵੀ ਇੱਥੇ ਹੀ ਹੋਏ ਆ, ਗੁਰੂ ਘਰ ਤੇ ਹੀ ਆਏ ਹੈਗੇ ਜੀ। ਮੇਰੇ ਗੁਰੂ ਘਰ ਦੇ ਰਿਲੇਟਿਵ ਮੇਰੇ ਬੱਚੇ ਪਾਠ ਸਿੱਖਦੇ ਇੱਥੇ ਹੀ, ਬਾਬਾ ਦੀਪ ਸਿੰਘ ਦੇ ਨਗਰ ਕੀਰਤਨ ਤੇ ਬੰਦੇ ਨੇ।
ਮੈਂ ਜਦੋਂ ਛੋਟਾ ਬੱਚਾ ਸੀਗਾ, ਬੇਬੀ ਸੀਗਾ, ਮੈਂ ਉਦੋਂ ਦਾ ਆਉਂਦਾ ਵਾ।
ਉਦੋਂ ਦੇ ਆ ਰਹੇ ਹੋ ਤੇ ਕਿੱਦਾਂ ਲੱਗਦਾ ਜਦੋਂ ਤੁਸੀਂ ਇੱਥੇ ਆਉਂਦੇ ਹੋ, ਕਿੰਨੇ ਦਾ ਦਿਲ ਖੁਸ਼ ਹੁੰਦਾ ਹੈ?
ਵਧੀਆ ਲੱਗਦਾ ਵਾ।
ਤਾਂ ਫਿਰ ਤੁਸੀਂ ਸ਼ਬਦ ਸੁਬਦ ਕੋਈ ਯਾਦ ਕੀਤਾ ਹੋਇਆ?
ਚੌਪਈ ਸਾਹਿਬ ਦਾ ਸਾਰਾ ਪਾਠ ਆਉਂਦਾ।
ਤੇ ਸੁਣਾਓ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਓ। ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰਿਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੇ ਉਬਰਿਐ, ਮਰਨ ਕਾਲ ਕਾ ਤ੍ਰਾਸ ਨਿਵਰਿਐ। ਹੂਜੋ ਸਦਾ ਹਮਾਰੇ ਪੱਛਾ, ਸ਼੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧੂ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਇ ਬ੍ਰਹਮਾ ਅਵਤਰਾ, ਕਾਲ ਪਾਇ ਸ਼ਿਵ ਜੀ ਅਵਤਾਰਾ। ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸ਼ਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨਕੇ ਤੁਮ ਦੁਸ਼ਟ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨਕੇ ਤੁਮ ਸੰਕਟ ਸਭ ਟਾਰੇ। ਤੁਮ ਸੰਕਟ ਸਭ ਟਾਰੇ।
ਵਾਹਿਗੁਰੂ। ਤੁਸੀਂ ਦੇਖ ਸਕਦੇ ਹੋ ਕਿ ਛੋਟਾ ਜਿਹਾ ਬੱਚਾ ਜਿਹੜਾ ਚੌਪਈ ਸਾਹਿਬ ਦਾ ਪਾਠ ਜਿਹੜਾ ਉਹਨੇ ਸੁਣਾਇਆ, ਕਿਉਂਕਿ ਗੁਰੂ ਘਰ ਦੇ ਨਾਲ ਜੁੜਿਆ ਹੈ ਤੇ ਗੁਰੂ ਘਰ ਦੇ ਨਾਲ ਉਸ ਦਾ ਪਰਿਵਾਰ ਨੇ ਜਿਹੜਾ ਜੋੜਿਆ। ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿਉਂਕਿ ਬੱਚੇ ਜਿਹੜੇ ਪਾਠ ਉਹਨਾਂ ਨੂੰ ਕੰਠ ਯਾਦ ਹੈ?
ਹਾਂਜੀ, ਸਿੱਖਦਾ ਰੋਜ਼, ਜਦੋਂ ਕੰਠ ਬਾਬਾ ਦੀਪ ਸਿੰਘ ਗੁਰਦੁਆਰੇ ਹੀ ਸ਼ੁਰੂ ਕੀਤਾ ਸੀ ਨੇ ਤੇ ਇੱਥੋਂ ਹੀ ਮੈਡਮ ਇਹਨੂੰ ਆਨਲਾਈਨ ਸਿਖਾਉਂਦੇ ਆ ਪਾਠ ਸਾਰਾ। ਇਹਨੂੰ ਜਪਜੀ ਸਾਹਿਬ ਦਾ ਸ਼ੁਰੂ ਕੀਤਾ ਹੈਗਾ, ਵਿਸਾਖੀ ਦੇ ਕਵਿਤਾ, ਬਾਬਾ ਦੀਪ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਹਰ ਚੀਜ਼ ਤੇ ਕਵਿਤਾ ਬੋਲਦਾ ਹੈਗਾ ਜੀ।
ਹੋਰ ਮਾਵਾਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਆਪਣੇ ਬੱਚੇ ਨੂੰ ਗੁਰੂ ਘਰ ਦੇ ਨਾਲ ਜੋੜਿਆ, ਸ਼ਬਦ ਨਾਲ, ਗੁਰਬਾਣੀ ਨਾਲ ਜੋੜਿਆ, ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹੂੰਗੀ ਵੱਧ ਤੋਂ ਵੱਧ ਇੱਥੇ ਗੁਰੂ ਬਾਬਾ ਦੀਪ ਸਿੰਘ ਗੁਰਦੁਆਰੇ ਸੈਂਟਰ ਤੋਂ ਸਿਖਾਉਂਦੇ ਹੈਗੇ ਆ, ਹਰ ਬੱਚੇ ਨੂੰ ਗੁਰੂ ਘਰ ਦੇ ਨਾਲ ਬਾਣੀ ਨਾਲ ਜੁੜਨਾ ਚਾਹੀਦਾ ਹੈਗਾ। ਤੇ ਜੈਕਾਰਾ ਬੋਲਣਾ ਚਾਹੁੰਦਾ ਸੀ, ਆਇਆ ਸੀ ਸਪੈਸ਼ਲ ਜੈਕਾਰਾ ਬੋਲਣ ਵਾਸਤੇ, ਤੇ ਤੁਸੀਂ ਇਹਨੂੰ ਜੈਕਾਰਾ ਬੁਲਾ ਦਿਓ।
ਜੈਕਾਰਾ, ਜੈਕਾਰਾ ਵੀ ਜ਼ਰੂਰ ਬੋਲੋ।
ਜੋ ਜੈਕਾਰਾ ਜਾਵੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਜੀ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕੁਝ ਹੋਰ ਜਿਹੜੇ ਇੱਥੇ ਸੰਗਤ ਆਈ ਹੈ। ਬਾਬਾ ਜੀ, ਕਿੱਥੋਂ ਆਏ ਭਾਜੀ?
ਲੋਕਲ ਹੀ ਆ, ਹੈਬੋਵਾਲ ਤੋਂ।
ਅੱਛਾ, ਹੈਬੋਵਾਲ ਤੋਂ ਆਏ ਹੋ। ਕਿੰਨੇ ਪਹਿਲਾਂ ਵੀ ਆਏ ਹੋ ਕਿ ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰ ਹੈ।
ਅੱਛਾ, ਕਿੱਦਾਂ ਮਨ ਵਿੱਚ ਆਇਆ ਕਿ ਚੁਪਹਿਰੇ ਸਾਹਿਬ ਦੇ ਵਿੱਚ ਸੰਗਤ ਜਾ ਰਹੀ ਹੈ, ਮੈਂ ਵੀ ਜਾਵਾਂ, ਕਿੱਦਾਂ ਮਨ?
ਹਾਂਜੀ, ਬਾਬਾ ਜੀ ਨਾਲ ਪ੍ਰੇਮ ਹੈ, ਬਾਬਾ ਜੀ ਤੇ ਮੇਰਾ ਆਪਣਾ ਹੈ ਹੀ ਕੋਲ ਹੈ।
ਅੱਛਾ, ਬੱਚੀ ਨਾਲ ਆਈ ਹੈ ਤੁਹਾਡੇ?
ਹਾਂਜੀ।
ਤੁਹਾਡੀ ਬੇਟੀ ਹੈ?
ਬੇਟੀ, ਬੇਟੀ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਚੀ ਦੇ ਜਿਹੜੇ ਪੈਰ, ਕਿਉਂਕਿ ਸੜਕ ਬਹੁਤ ਜ਼ਿਆਦਾ ਗਰਮ ਹੈ, ਸਾਨੂੰ ਖੁਦ ਬਹੁਤ ਜ਼ਿਆਦਾ ਗਰਮ ਲੱਗ ਰਹੀ ਹੈ, ਤੇ ਆਪਣੇ ਪਿਤਾ ਦੇ ਪੈਰਾਂ ਦੇ ਉੱਤੇ ਬੱਚੀ ਨੇ ਪੈਰ ਰੱਖੇ ਨੇ ਤਾਂ ਕਿ ਗਰਮੀ ਜੋ ਹੈ ਨਾ ਲੱਗੇ। ਕਿੱਦਾਂ ਬੇਟਾ, ਕਿੱਦਾਂ ਗਰਮੀ ਲੱਗ ਰਹੀ ਹੈ? ਫਿਰ ਵੀ ਬਾਬਾ ਜੀ ਦੇ ਘਰ ਆਏ ਹੋ, ਕੀ ਮੰਗਣ ਆਏ ਹੋ ਬਾਬਾ ਜੀ ਨੂੰ? ਬਾਬਾ ਜੀ ਪਾਸ ਕਰ ਦੇਣਾ?
ਬਾਬਾ ਜੀ ਮੇਰਾ ਮੰਗਿਆ ਸਾਰਾ ਕੁਝ ਦੇ ਦਿੰਦੇ।
ਬਾਬਾ ਜੀ ਕੋਲ ਆਈ ਸੀ ਵੈਸੇ ਮੱਥਾ ਟੇਕਣ ਵਾਸਤੇ, ਚੁਪਹਿਰਾ ਕੱਟਣ ਵਾਸਤੇ।
ਚੁਪਹਿਰੇ ਸਾਹਿਬ ਵਿੱਚ। ਅੱਛਾ, ਹਰ ਅੱਗੇ ਵੀ ਆਓਗੇ? ਅੱਜ ਪਾਪਾ ਜੀ ਨਾਲ ਆਏ ਹੋ, ਫਿਰ ਵੀ ਆਓਗੇ?
ਹਾਂਜੀ। ਹਾਂਜੀ।
ਕਿੱਦਾਂ ਲੱਗਿਆ ਇੱਥੇ ਆ ਕੇ?
ਬਹੁਤ ਵਧੀਆ।
ਵਧੀਆ ਲੱਗਿਆ। ਕੀ ਮੰਗਿਆ ਬਾਬਾ ਜੀ ਕੋਲੋਂ? ਬਾਬਾ ਜੀ ਪਾਸ ਕਰ ਦੇਣਾ ਮੈਨੂੰ?
ਹਾਂਜੀ।
ਮਤਲਬ ਛੋਟੇ ਛੋਟੇ ਬੱਚੇ ਜਿਹੜੇ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਕਿ ਸਕੂਲ ਵਿੱਚ ਕਿਉਂਕਿ ਐਗਜ਼ਾਮ ਦਿੱਤੇ ਨੇ ਤੇ ਪਾਸ ਹੋ ਜਾਈਏ। ਤੁਸੀਂ ਲੈ ਕੇ ਆਏ ਹੋ ਬੱਚੇ ਨੂੰ, ਅੱਗੇ ਵੀ ਲੈ ਕੇ ਆਓਗੇ, ਅੱਗੇ ਵੀ ਗੁਰੂ ਘਰ ਦੇ ਨਾਲ ਜੁੜੋਗੇ?
ਹਾਂਜੀ।
ਅੱਛਾ, ਫੈਮਿਲੀ ਵਿੱਚ ਇਕੱਲੇ ਹੋ ਤੁਸੀਂ ਹੁਣ, ਦੋ ਹੀ ਆਏ ਹੋ?
ਦੋ, ਹਾਂਜੀ, ਬਸ ਅਸੀਂ ਦੋਨੋਂ ਹੀ ਆਏ ਹਾਂ। ਮੈਂ ਵੀ ਗੁਰੂ ਘਰ ਸੇਵਾ ਹੀ ਕਰਦਾ, ਪਾਠੀ ਸਿੰਘ ਆ।
ਅੱਛਾ।
ਹਾਂਜੀ।
ਤੁਸੀਂ ਤਾਂ ਖੁਦ ਲੋਕਾਂ ਨੂੰ ਕਹਿੰਦੇ ਹੋਗੇ, ਸੰਗਤ ਨੂੰ ਕਹਿੰਦੇ ਹੋਗੇ ਗੁਰੂ ਘਰ ਦੇ ਨਾਲ ਜੁੜਨ ਵਾਸਤੇ। ਹਾਂਜੀ, ਕਿੱਦਾਂ ਲੱਗਿਆ ਅੱਜ ਇੱਥੇ ਸੰਗਤ ਨੂੰ ਦੇਖ ਕੇ, ਕਿੱਦਾਂ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ।
ਬਿਲਕੁਲ, ਲਗਾਤਾਰ ਜਿਹੜੀ ਇਹ ਸੰਗਤ ਤੁਸੀਂ ਦੇਖ ਰਹੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਵੀ ਨੰਗੇ ਪੈਰ ਜਿਹੜੇ ਨੇ ਇੱਥੇ ਖੜੇ ਨੇ। ਗਰਮੀ ਦਾ ਮੌਸਮ ਹੈ ਤੇ ਉਸ ਦੇ ਬਾਵਜੂਦ ਜਿਹੜੀ ਆਸਥਾ ਲਗਾਤਾਰ ਵੱਧਦੀ ਚਲੀ ਜਾ ਰਹੀ ਹੈ ਤੇ ਗੁਰੂ ਘਰ ਦੇ ਵਿੱਚ ਜਿਹੜੇ ਲੋਕਾਂ ਦੇ ਮਨੋਕਾਮਨਾ ਨੇ ਉਹ ਪੂਰੀਆਂ ਹੋ ਰਹੀਆਂ ਨੇ, ਆਸਥਾ ਜਿਹੜੀਆਂ ਨੇ ਉਸ ਦੇ ਨਾਲ ਲੋਕ ਜਿਹੜੇ ਲਗਾਤਾਰ ਜੁੜ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜੀ, ਜਦੋਂ ਬੰਦੇ ਦਾ ਜਨਮ ਹੁੰਦਾ ਨਾ ਜੀ, ਉਦੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੁੰਦਾ ਜੀ। ਗੁਰੂ ਗ੍ਰੰਥ ਸਾਹਿਬ ਜੀ ਜਦੋਂ ਜਦੋਂ ਆਪਣੇ ਬੱਚੇ ਨੂੰ ਸਵੇਰੇ ਉਠਾਉਂਦੇ ਹੈ ਤੇ ਉਹਨਾਂ ਦੀ ਕਿਰਪਾ ਦੇ ਨਾਲ ਉਹਨਾਂ ਦੇ ਸਵੇਰੇ ਸਿਰ ਝੁਕਾ ਕੇ ਦਰਸ਼ਨ ਕਰਕੇ ਹੀ ਅੱਗੇ ਬੰਦਾ ਵੱਧਦਾ ਹੈ। ਤੇ ਰੋਜ਼ ਸਵੇਰੇ, ਮੈਂ ਕਹਿੰਦਾ ਖਾਲੀ ਚੁਪਹਿਰੇ ਤੇ ਹੀ ਨਹੀਂ, ਰੋਜ਼ ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆ ਕੇ ਮੱਥਾ ਟੇਕੋ ਤੇ ਰੱਬ ਅੱਗੇ ਅਰਦਾਸ ਕਰੋ ਕਿ ਸਰਬੱਤ ਦਾ ਭਲਾ। ਤੁਸੀਂ ਦੇਖਿਆ ਹੋਵੇਗਾ ਕਿ ਬਾਹਰ ਭੂਚਾਲ ਆਇਆ, ਕਈਆਂ ਦੀਆਂ ਛੱਤਾਂ ਗਿਰ ਗਈਆਂ, ਸਾਰੇ ਇੱਕੋ ਹੀ ਰੋਡ ਤੇ ਸੋ ਰਹੇ ਨੇ, ਨਾ ਸਿਰ ਤੇ ਛੱਤ ਹੈ। ਤੁਸੀਂ ਜੇ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰਨੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਫੜ ਲਓ, ਅਰਦਾਸ ਕਾਇਮ ਰੱਖੋ, ਲੰਗਰ ਕਾਇਮ ਰੱਖੋ, ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ।
ਚੁਪਹਿਰੇ ਸਾਹਿਬ ਵਿੱਚ ਆਇਓ, ਕਿਹੋ ਜਿਹਾ ਲੱਗ ਰਿਹਾ, ਕਿੰਨੀ ਸੰਗਤ ਲਗਾਤਾਰ ਜੁੜਦੀ ਪਈ ਹੈ? ਕਿਉਂਕਿ ਪਹਿਲਾਂ ਦਰਬਾਰ ਉੱਥੇ ਅੰਮ੍ਰਿਤਸਰ ਜਾਂਦੀ ਸੀ ਸੰਗਤ, ਹੁਣ ਮਾਡਲ ਟਾਊਨ Ludhiana ਦੇ ਵਿਖੇ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਉੱਥੇ ਲਗਾਤਾਰ ਸੰਗਤ ਵੱਧ ਰਹੀ ਹੈ, ਆਸਥਾ ਵੱਧ ਰਹੀ ਹੈ।
ਐਕਚੁਅਲੀ ਕੀ ਹੈ ਕਿ ਅੱਜ ਕੱਲ੍ਹ ਕੀ ਹੈ ਕਿ ਕਾਰੋਬਾਰ ਦੇ ਹਾਲਾਤ ਹਰ ਕਿਸੇ ਦੇ ਬਹੁਤ ਚੰਗੇ ਨਹੀਂ ਹੈਗੇ, ਕਿਉਂਕਿ ਸਰਕਾਰਾਂ ਚੰਗੀਆਂ ਨਹੀਂ ਰਹੀਆਂ, ਜਿਸ ਕਰਕੇ ਹਰ ਕੋਈ ਦੁਖੀ ਹੈ। ਜਿਸ ਕਰਕੇ ਚੁਪਹਿਰਾ ਸਾਹਿਬ ਤੇ ਆਉਂਦੇ ਆ, ਅਰਦਾਸ ਕਰਾਉਂਦੇ ਆ ਤੇ ਬਾਬਾ ਜੀ ਉਹਨਾਂ ਦੀ ਸੁਣਦੇ ਆ ਤੇ ਕਾਰੋਬਾਰ ਵਧਾਉਂਦੇ ਆ। ਇਹ ਚੀਜ਼ ਚੱਲ ਰਹੀ ਹੈ ਜੀ।
ਬਿਲਕੁਲ, ਜਿਹੜੇ ਇੱਥੇ ਸੰਗਤ ਜਿਹੜੀ ਪਹੁੰਚ ਰਹੀ ਹੈ, ਉਹਨਾਂ ਦੀ ਆਸਥਾ ਇੰਨੀ ਜ਼ਿਆਦਾ ਵੱਧਦੀ ਚਲੀ ਜਾ ਰਹੀ ਹੈ, ਕਿਉਂਕਿ ਕਾਰੋਬਾਰ ਦੀ ਗੱਲ ਕੀਤੀ ਜਾਵੇ, ਕਾਰੋਬਾਰ ਜਿਹੜੇ ਮੰਦੇ ਚੱਲ ਰਹੇ ਨੇ, ਸਰੀਰ ਜਿਹੜੇ ਇਹੋ ਜਿਹੇ ਹੋ ਗਏ ਨੇ ਕਿ ਉਹਨਾਂ ਨੂੰ ਰੋਗ ਲੱਗ ਚੁੱਕੇ ਨੇ। ਕੋਈ ਨਾ ਕੋਈ ਰੋਗ ਦੇ ਨਾਲ ਜਿਹੜਾ ਹਰ ਕੋਈ ਵਿਅਕਤੀ ਜਿਹੜਾ ਹੈ, ਉਹ ਅੱਜ ਪਰੇਸ਼ਾਨ ਹੈ, ਡਾਕਟਰਾਂ ਕੋਲ ਜਾ ਰਹੇ ਨੇ ਤੇ ਉਹ ਡਾਕਟਰ ਦੇ ਨਾਲ ਨਾਲ ਜਿਹੜੇ ਉਹ ਗੁਰੂ ਘਰ ਦੇ ਨਾਲ ਵੀ ਜੁੜ ਰਹੇ ਨੇ ਕਿ ਗੁਰੂ ਦੇ ਨਾਲ ਜੁੜ ਕੇ ਉਹਨਾਂ ਦੇ ਨਾਲ ਜੋ ਹੈ ਅਰਦਾਸ ਕਰਦੇ ਨੇ ਗੁਰੂ ਨੂੰ ਕਿ ਜਿਹੜੇ ਸਾਡੇ ਦੁੱਖ ਦਰਦ ਨੇ, ਜਿਹੜੀਆਂ ਪਰੇਸ਼ਾਨੀਆਂ ਨੇ, ਉਸ ਨੂੰ ਦੂਰ ਕੀਤਾ ਜਾਵੇ। ਇਸ ਕਰਕੇ ਜਿਹੜੀ ਲਗਾਤਾਰ ਜਿਹੜੀ ਸੰਗਤ ਹੈ ਉਹ ਗੁਰੂ ਘਰਾਂ ਦੇ ਵੱਲ ਜੁੜ ਰਹੀ ਹੈ, ਮੰਦਰਾਂ ਵੱਲ ਜੁੜ ਰਹੀ ਹੈ ਜਾਂ ਧਾਰਮਿਕ ਸਥਾਨ ਜੋ ਵੀ ਹੈ ਉਸ ਦੇ ਨਾਲ ਜੁੜ ਰਹੀ ਹੈ ਤੇ ਜਿਹੜੇ ਉਹ ਜੁੜੇ ਨੇ ਗੁਰੂ ਮਹਾਰਾਜ ਤੋਂ, ਜਿਹੜੇ ਇਹੀ ਅਰਦਾਸ ਕਰਦੇ ਨੇ ਕਿ ਸਾਡੇ ਜਿਹੜੇ ਦੁੱਖ ਨੇ ਉਹ ਦੂਰ ਹੋਣ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, Ludhiana।